ਕਿ ਹੁਣ 2027 ਚ ਨਹੀਂ ਸਗੋਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ 2029 ਚ ਹੋਣਗੀਆਂ, ਕਿਉਂਕਿ ਭਾਜਪਾ ਦੀ ਕੇਂਦਰ ਦੀ ਸਰਕਾਰ ਜਿਹੜੀ ਹੈ ਉਹ ਹੁਣ ਸਰਦ ਰੁੱਤ ਇਜਲਾਸ ਦੇ ਵਿੱਚ one nation one election, ਭਾਵ ਇੱਕ ਦੇਸ਼ ਇੱਕ ਚੋਣ ਬਿੱਲ ਲਿਆ ਰਹੇ ਨੇ, ਜਿਹੜਾ ਕਿ ਉਹਨਾਂ ਨੇ ਕੈਬਨਿਟ ਦੇ ਵਿੱਚੋਂ ਪਹਿਲਾਂ ਹੀ ਮਨਜ਼ੂਰ ਕਰਵਾ ਲਿਆ ਸੀਗਾ ਅਤੇ ਹੁਣ ਉਹ ਸੰਸਦ ਦੇ ਵਿੱਚ ਲਿਆਉਣਗੇ। ਤੇ ਕੀ ਹੁਣ ਪੂਰੇ ਦੇਸ਼ ਦੇ ਵਿੱਚ ਇੱਕੋ ਵਾਰ ਹੀ ਚੋਣਾਂ ਹੋਇਆ ਕਰਨਗੀਆਂ, ਚਾਹੇ ਉਹ ਪੰਚਾਇਤੀ ਹੈ, ਚਾਹੇ ਉਹ ਨਗਰ ਨਿਗਮ ਕੌਂਸਲ ਦੀਆਂ ਨੇ, ਚਾਹੇ ਉਹ ਵਿਧਾਨ ਸਭਾ ਦੀਆਂ ਨੇ, ਚਾਹੇ ਉਹ ਲੋਕ ਸਭਾ ਦੀਆਂ ਨੇ, ਇੱਕੋ ਵਾਰ ਚੋਣਾਂ ਹੋਇਆ ਕਰਨਗੀਆਂ। ਇਹਦਾ ਭਾਵ ਬਿੱਲ ਦਾ ਇਹ ਹੈ ਕਿ ਇਹ ਬਿੱਲ ਲਿਆ ਕੇ ਪਾਸ ਕਰ ਸਕਣਗੇ ਜਾਂ ਨਹੀਂ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਔਰ ਕੀ ਇਹ ਹੋਣਾ ਵੀ ਚਾਹੀਦਾ ਜਾਂ ਨਹੀਂ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਆ, ਕੁਝ ਹੋਰ ਅਹਿਮ ਖਬਰਾਂ ਤੇ ਗੱਲਬਾਤ ਕਰਨੀ ਹੈ ਕਿ ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਰਾਜਨੀਤੀ ਨੂੰ ਲੈ ਕੇ ਰਣਨੀਤੀ ਬਦਲੀ ਹੈ, ਨਵੀਂ ਰਣਨੀਤੀ ਬਣਾਈ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਬਾਗੋ ਬਾਗ ਨੇ, ਕਿਵੇਂ ਇਸ ਤੇ ਅਹਿਮ ਗੱਲਬਾਤ ਕਰਾਂਗੇ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਸੁਖਬੀਰ ਬਾਦਲ ਉੱਪਰ ਹੋਏ ਹਮਲੇ 'ਚ ਅਹਿਮ ਮੋੜ ਲਿਆ ਦਿੱਤਾ ਹੈ ਔਰ ਬਹੁਤ ਵੱਡੀ ਉਹਦੇ ਵਿੱਚ ਕਾਰਵਾਈ ਦੀ ਮੰਗ ਕੀਤੀ ਹੈ। ਕਿ ਅਹਿਮ ਮੋੜ ਕੀ ਆਇਆ, ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਹੈ। ਸਭ ਤੋਂ ਪਹਿਲਾਂ ਸਵਾਗਤ ਕਰੋ ਸਰ, ਸਵਾਗਤ ਹੈ ਪ੍ਰੋਗਰਾਮ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਬੜੇ ਲੰਬੇ ਸਮੇਂ ਤੋਂ ਗੱਲ ਚੱਲ ਰਹੀ ਹੈ ਕਿ ਭਾਜਪਾ ਦੇਸ਼ ਦੇ ਵਿੱਚ one nation one election, ਭਾਵ ਕਿ ਇੱਕ ਦੇਸ਼ ਇੱਕ ਚੋਣ ਬਿੱਲ ਲਿਆ ਕੇ ਪਾਸ ਕਰੇਗੀ ਔਰ ਪੂਰੇ ਦੇਸ਼ ਦੇ ਵਿੱਚ ਇੱਕੋ ਵਾਰ ਚੋਣਾਂ ਜਿਹੜੀਆਂ ਉਹ ਇਕੱਠੀਆਂ ਹੋਇਆ ਕਰਨਗੀਆਂ, ਚਾਹੇ ਉਹ ਪੰਚਾਇਤੀ ਨੇ, ਚਾਹੇ ਉਹ ਨਿਗਮ ਦੀਆਂ ਨੇ, ਚਾਹੇ ਉਹ ਕੌਂਸਲ ਦੀਆਂ ਨੇ, ਚਾਹੇ ਉਹ ਵਿਧਾਨ ਸਭਾ ਤੇ ਲੋਕ ਸਭਾ ਨੇ, ਸਾਰੀਆਂ ਇੱਕੋ ਵਾਰ ਚੋਣਾਂ ਜਿਹੜੀਆਂ ਹੋਇਆ ਕਰਨਗੀਆਂ। ਔਰ ਇਸ ਤੋਂ ਪਹਿਲਾਂ ਹੁਣ ਜਿਹੜੇ ਸਾਡੇ ਨਵੀਂ ਪੀੜ੍ਹੀ ਦੇ ਲੋਕ ਨੇ ਉਹਨਾਂ ਨੂੰ ਸ਼ਾਇਦ ਇਹ ਸੁਣ ਕੇ ਹੈਰਾਨੀ ਹੁੰਦੀ ਹੋਊਗੀ, ਪਰ ਇਸ ਤੋਂ ਪਹਿਲਾਂ 1952 ਤੋਂ 67 ਤੱਕ, ਜੇ ਮੈਂ ਗਲਤ ਨਹੀਂ ਹੈ, ਤਾਂ ਇਹ ਚੋਣਾਂ ਇਕੱਠੀਆਂ ਹੀ ਹੁੰਦੀਆਂ ਰਹੀਆਂ ਨੇ। ਔਰ ਬਾਅਦ ਦੇ ਵਿੱਚ ਜਦੋਂ ਸਰਕਾਰਾਂ ਕੇਂਦਰ ਦੀਆਂ ਆਪਣੇ ਆਪਣੇ ਹਿਸਾਬ ਦੇ ਨਾਲ ਸੂਬਿਆਂ ਦੀਆਂ ਸਰਕਾਰਾਂ ਤੋੜਦੀਆਂ ਰਹੀਆਂ, ਤਾਂ ਉਦੋਂ ਇਹ ਤਰੀਕਾ ਜਿਹੜੀਆਂ ਇਹ ਚੋਣਾਂ ਜਿਹੜੀਆਂ ਅੱਗੇ ਪਿੱਛੇ ਹੁੰਦੀਆਂ ਰਹੀਆਂ। ਤਾਂ ਬਹੁਤ ਵੱਡੇ ਸੂਬੇ ਪੰਜਾਬ ਦੇ ਨਾਲ, ਜਿਵੇਂ ਹੁਣ 27 ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਹੋਣੀਆਂ ਨੇ, ਤਾਂ ਸਭ ਤੋਂ ਵੱਡਾ ਜਿਹੜਾ ਸੂਬਾ ਮੰਨਿਆ ਜਾਂਦਾ ਯੂਪੀ, ਉਹ ਵੀ ਪੰਜਾਬ ਦੇ ਵਿੱਚ 27 ਦੇ ਵਿੱਚ ਹੀ ਚੋਣਾਂ ਹੋਣੀਆਂ ਸੀ। ਪਰ ਹੁਣ ਤਿੰਨ ਸੂਬੇ ਹੋਰ ਸੀ ਤੇ ਹੁਣ ਗੱਲ ਇਹ ਵੀ ਮੰਨੀ ਜਾ ਰਹੀ ਹੈ ਅਣਖੀ ਸਾਹਿਬ ਕਿ ਹੁਣ ਕਹਿੰਦੇ ਕਿ ਸੰਸਦ ਦੇ ਵਿੱਚ ਸਰਦ ਰੁੱਤ ਇਜਲਾਸ ਦੇ ਵਿੱਚ one nation one election ਦਾ ਜਿਹੜਾ ਉਹ ਬਿੱਲ ਹੈ ਕੇਂਦਰ ਸਰਕਾਰ ਲੈ ਕੇ ਆ ਸਕਦੀ ਹੈ ਔਰ ਕੈਬਨਿਟ ਦੇ ਵਿੱਚੋਂ ਉਹਨਾਂ ਨੇ ਪਹਿਲਾਂ ਹੀ ਮਨਜ਼ੂਰੀ ਜਿਹੜੀ ਦਵਾਈ ਹੋਈ ਹੈ। ਔਰ ਕਿਵੇਂ ਦੇਖਦੇ ਹੋ ਅਣਖੀ ਸਾਹਿਬ, ਇਹ ਹੋਣਾ ਚਾਹੀਦਾ ਹੈ ਜਾਂ ਹੋ ਸਕਦਾ ਹੈ? ਇਸ ਤੇ ਅਹਿਮ ਜਿਹੜੀ ਆਪਾਂ ਗੱਲਬਾਤ ਕਰੀਏ, ਕਿਉਂਕਿ ਉਹਨਾਂ ਦਾ ਤਰਕ ਇਹ ਹੈ ਕਿ ਭਾਈ ਇੱਕੋ ਵਾਰ ਚੋਣਾਂ ਹੋ ਜਾਣ, ਨਹੀਂ ਤਾਂ ਸਾਰੇ ਦੇਸ਼ ਦੇ ਮਾਹੌਲ ਦੇ ਵਿੱਚ ਸਮੇਂ-ਸਮੇਂ ਤੇ ਚੋਣਾਂ ਦਾ ਮਾਹੌਲ ਜਿਹੜਾ ਚੱਲਦਾ ਰਹਿੰਦਾ ਹੈ, ਵਿਕਾਸ ਕਾਰਜ ਜਿਹੜੇ ਉਹ ਰੁਕਦੇ ਆ। ਗੱਲ ਤਾਂ ਠੀਕ ਹੈ ਅਣਖੀ ਸਾਹਿਬ, ਹੁਣ ਆਪਾਂ ਦੇਖਿਆ ਕਿ ਪਹਿਲਾਂ ਐਮਪੀ ਇਲੈਕਸ਼ਨ ਲੰਘੇ ਆ, ਉਦੋਂ ਬਾਅਦ ਚ ਪੰਚਾਇਤਾਂ ਦੇ ਇਲੈਕਸ਼ਨ ਆ ਗਏ ਹੈ, ਉਦੋਂ ਬਾਅਦ 'ਚ ਹੁਣ ਨਿਗਮ ਤੇ ਕੌਂਸਲ, ਫਿਰ ਜਿਮਨੀ ਚੋਣਾਂ ਆ ਗਈਆਂ, ਫਿਰ ਨਿਗਮ ਤੇ ਕੌਂਸਲ ਚੋਣਾਂ ਆ ਗਈਆਂ, ਹੁਣ ਇਹ ਤੋਂ ਬਾਅਦ 'ਚ ਕੋਈ ਨਾ ਕੋਈ ਹੋਰ ਚੋਣ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਆ ਜਾਣਗੀਆਂ। ਮਤਲਬ ਪੰਜਾਬ ਵੀ ਪਿਛਲੇ 1 ਸਾਲ 1.5 ਸਾਲ ਤੋਂ ਇਲੈਕਸ਼ਨ ਮੂਡ ਦੇ ਵਿੱਚੋਂ ਹੀ ਜਿਹੜਾ ਉਹ ਲੰਘ ਰਿਹਾ, ਤਾਂ ਆਪਾਂ ਦੇਖ ਹੀ ਰਹੇ ਹਾਂ। ਤਾਂ ਅਣਖੀ ਸਾਹਿਬ ਕਹਿੰਦੇ ਕਿ ਇਹਦੇ ਨਾਲ ਖਰਚਾ ਵੀ ਘੱਟ ਹੋਊਗਾ, ਟਾਈਮ ਦੀ ਵੀ ਬਚਤ ਹੋਊਗੀ, ਸਾਰਾ ਕੁਝ ਹੋਊਗਾ। ਕੀ ਇਹ ਹੋਣਾ ਚਾਹੀਦਾ ਔਰ ਕੀ ਇਹ ਹੋਵੇਗਾ? ਕਿਉਂਕਿ ਜਿਸ ਤਰੀਕੇ ਦੀਆਂ ਕਈ ਅੜਚਣਾਂ ਹੁੰਦੀਆਂ ਨੇ, ਪਰ ਇਹ ਗੱਲ ਜ਼ਰੂਰ ਹੈ ਕਿ ਮੋਦੀ ਸਰਕਾਰ ਕਿਸੇ ਅੜਚਣਾਂ ਨੂੰ ਅੜਚਣ ਰਹਿਣ ਨਹੀਂ ਦਿੰਦੀ, ਚਾਹੇ ਉਹ 370 ਹੋਵੇ ਚਾਹੇ ਕੋਈ ਹੋਰ ਹੋਵੇ। ਤਾਂ ਕਿਵੇਂ ਦੇਖਦੇ ਹੋ ਕਿ ਮੰਨੀਏ ਕਿ ਪੰਜਾਬ ਦੇ ਵਿੱਚ ਫਿਰ 2027 ਚ ਨਹੀਂ ਸਗੋਂ ਦੀ 29 ਦੇ ਵਿੱਚ ਚੋਣਾਂ ਹੋਣਗੀਆਂ?
ਸੁਖਵਿੰਦਰ ਜੀ, ਪਹਿਲੀ ਤਾਂ ਗੱਲ ਇੱਥੋਂ ਆਪਾਂ ਸ਼ੁਰੂ ਕਰਦੇ ਹਾਂ ਕਿ ਅਸੀਂ ਬੀਜੇਪੀ ਦੇ ਸਮਰਥਕ ਜਿਹੜੇ ਕਦੇ ਵੀ ਨਹੀਂ ਹੈਗੇ, ਕਿਸੇ ਵੀ ਪਾਰਟੀ ਦੇ ਸਮਰਥਕ ਨਹੀਂ ਆ। ਅਸੀਂ ਕੇਵਲ ਜੋ ਸੱਚ ਹੈਗਾ ਅਸੀਂ ਉਸ ਦੀ ਗੱਲ ਕਰਦੇ ਹਾਂ। 2014 ਚ ਜਦੋਂ ਮੋਦੀ ਸਰਕਾਰ ਪਹਿਲੀ ਵਾਰ ਐਨਡੀਏ ਦੀ ਸਰਕਾਰ ਬਣਦੀ ਆ, ਉਦੋਂ ਤੋਂ ਲੈ ਕੇ ਹੁਣ ਤੱਕ ਅਗਰ ਵੇਖਿਆ ਜਾਵੇ ਤਾਂ ਮੋਦੀ ਸਰਕਾਰ ਨੇ ਸਮੇਂ-ਸਮੇਂ ਤੇ ਬੜੇ ਡੇਅਰਿੰਗ ਫੈਸਲੇ ਜਿਹੜੇ ਉਹ ਲਏ ਆ, ਜਿਨ੍ਹਾਂ ਦੇ ਵਿੱਚ ਨੋਟਬੰਦੀ ਦਾ ਫੈਸਲਾ ਵੀ ਸੀ। ਤੁਸੀਂ ਦੇਖ ਲਓ, ਕੋਈ ਸਰਕਾਰ ਸੋਚ ਨਹੀਂ ਸਕਦੀ ਕਿ ਇੱਕ ਵਾਰ ਇਸ ਤਰ੍ਹਾਂ ਹੋ ਜਾਊਗਾ। ਨੋਟਬੰਦੀ ਕੀਤੀ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਧਾਰਾ 370 ਸੀ, ਧਾਰਾ 370 ਤੋੜਨ ਦਾ ਸੁਪਨਾ ਇਹ ਮੇਰਾ ਖਿਆਲ 1982 83 ਦੇ ਵਿੱਚ ਜਦੋਂ ਅਡਵਾਨੀ ਔਰ ਵਾਜਪੇਈ ਹੁੰਦਾ ਸੀ ਉਦੋਂ ਦਾ ਚੱਲਦਾ ਪਿਆ ਸੀ, ਪਰ ਕਿਸੇ ਸਮੇਂ ਨਹੀਂ ਹੋ ਸਕਿਆ। ਈਵਨ ਕਿ ਅਟਲ ਬਿਹਾਰੀ ਵਾਜਪੇਈ ਦੀ ਸਰਕਾਰ ਬਣਦੀ ਹੈ, 370 ਜਿਹੜੀ 70 ਧਾਰਾ ਸੀ ਉਸ ਨੂੰ ਨਹੀਂ ਤੋੜਿਆ ਗਿਆ। ਤਾਂ ਖੈਰ ਜਦੋਂ ਫਿਰ ਮੋਦੀ ਸਰਕਾਰ ਬਣਦੀ ਆਪਣੀ ਸੈਕੰਡ ਟਰਮ 'ਚ ਉਹਨਾਂ ਨੇ ਇਹ ਵੀ ਕੁਝ ਕਰਕੇ ਵਿਖਾ ਦਿੱਤਾ। ਇਹ ਹਵਾਲੇ ਮੈਂ ਤਾਂ ਦੇ ਰਿਹਾ ਕਿ ਜੋ ਮੋਦੀ ਸਰਕਾਰ ਕਹਿੰਦੀ ਆ ਉਹ ਕਰ ਦਿੰਦੀ ਹੈ। ਹੁਣ ਮੌਜੂਦਾ ਜਿਹੜੀ ਮੋਦੀ ਸਰਕਾਰ ਆ, ਪਿਛਲੀ ਸਰਕਾਰ ਦੇ ਸਮੇਂ ਆਪਣੀ ਸੈਕੰਡ ਜਿਹੜੀ ਇਹਨਾਂ ਦਾ ਕਾਰਜਕਾਲ ਸੀ, ਇਹਨਾਂ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਦੇਸ਼ ਦੇ ਅੰਦਰ ਇੱਕ ਚੋਣ, ਇੱਕ ਰਾਸ਼ਟਰ ਇੱਕ ਚੋਣ ਹੋਵੇਗੀ, ਭਾਵ ਇੱਕੋ ਸਮੇਂ ਸਾਰੀਆਂ ਚੋਣਾਂ ਹੋਣਗੀਆਂ, ਵਿਧਾਨ ਸਭਾ ਦੀਆਂ, ਲੋਕ ਸਭਾ ਦੀਆਂ, ਪੰਚਾਇਤੀ, ਜੋ ਵੀ ਨੇ। ਤੇ ਇਹ ਭਾਰਤੀ ਜਨਤਾ ਪਾਰਟੀ ਦਾ ਜਾਂ ਅਸੀਂ ਕਹਿ ਸਕਦੇ ਕਿ ਮੋਦੀ ਸਰਕਾਰ ਦਾ ਇੱਕ ਡ੍ਰੀਮ ਪ੍ਰੋਜੈਕਟ ਹੈਗਾ। ਔਰ ਇਸੇ ਤਰੀਕੇ ਨਾਲ ਯੂਨੀਫਾਈਡ ਸਿਵਲ ਕੋਡ ਦੇ ਸੰਬੰਧੀ ਵੀ ਬੀਜੇਪੀ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਨਾਲ ਕੰਮ ਕਰਦੀ ਰਹੀ ਹੈ, ਉਸ ਨੂੰ ਉਹਨਾਂ ਨੇ ਜਿਹੜਾ ਲਾਗੂ ਕਰਨ ਦੀ ਜਿਹੜਾ ਕੀਤਾ ਸੀ ਹੈਗਾ। ਤੇ ਉਸ ਦੇ ਤਹਿਤ ਹੁਣ ਜਿਹੜਾ ਦੂਜਾ ਇੱਕ ਰਾਸ਼ਟਰ ਇੱਕ ਚੋਣ ਜਿਹੜਾ ਮੁੱਦਾ ਭਾਰਤੀ ਜਨਤਾ ਪਾਰਟੀ ਦਾ ਡ੍ਰੀਮ ਪ੍ਰੋਜੈਕਟ ਆ, ਜਿਸ ਦੇ ਸੰਬੰਧੀ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਾਈ, ਜਿਸ ਕਮੇਟੀ ਨੇ ਵੱਖ-ਵੱਖ ਸਿਆਸੀ ਪਾਰਟੀਆਂ ਤੋਂ ਵਿਚਾਰ ਇਕੱਤਰ ਕੀਤੇ, ਸਾਰੇ ਉਹਨਾਂ ਦੀ ਰਾਏ ਜਾਣੀ ਤੇ ਇੱਕ ਰਿਪੋਰਟ ਜਿਹੜੀ ਸੀ ਉਹਨਾਂ ਨੇ ਕੈਬਨਿਟ ਨੂੰ ਦਿੱਤੀ ਪਿਛਲੀ ਸਰਕਾਰ ਦੇ ਸਮੇਂ। ਤਾਂ ਉਸ ਆਧਾਰ ਤੇ ਮੋਦੀ ਸਰਕਾਰ ਨੇ ਆਹ ਜਿਹੜੀ ਇਲੈਕਸ਼ਨ ਹੋਈ ਹੈ ਉਹਦੇ ਵਿੱਚ ਇਹ ਵਾਅਦਾ ਕੀਤਾ ਸੀ ਕਿ ਅਸੀਂ ਜੇ ਸਾਡੀ ਸਰਕਾਰ ਰਿਪੀਟ ਹੁੰਦੀ ਹੈ ਤਾਂ ਫਿਰ ਅਸੀਂ ਇਸ ਨੂੰ ਲਾਗੂ ਕਰਾਂਗੇ। ਤਾਂ ਹੁਣ ਮੌਜੂਦਾ ਸੱਤਰ ਰੁੱਤ ਦਾ ਇਜਲਾਸ ਜਿਹੜਾ ਉਹ ਚੱਲਦਾ ਪਿਆ ਔਰ ਇਸ ਸੱਤ ਰੁੱਤੇ ਇਜਲਾਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਾਂ ਐਨਡੀਏ ਦੀ ਸਰਕਾਰ ਅਸੀਂ ਕਹਿ ਸਕਦੇ ਹਾਂ ਕਿ ਇਸ ਬਿੱਲ ਨੂੰ ਇੱਕ ਰਾਸ਼ਟਰ ਚੋਣ ਜਿਹੜਾ ਉਹ ਲਿਆ ਸਕਦੀ ਹੈ। ਹੁਣ ਤੁਹਾਡਾ ਇੱਕ ਪ੍ਰਸ਼ਨ ਸੀ ਕਿ ਕੀ ਇਸ ਤਰ੍ਹਾਂ ਹੋ ਸਕਦਾ? ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਤੁਸੀਂ ਖੁਦ ਹੀ ਜਵਾਬ ਦਿੱਤਾ ਕਿ ਮੋਦੀ ਸਰਕਾਰ ਜੇਕਰ ਇਸ ਗੱਲ ਨੂੰ ਕਿਸੇ ਵੀ ਚੀਜ਼ ਨੂੰ ਕਰਨ ਨੂੰ ਚਾਹੇ ਤਾਂ ਹੋ ਸਕਦਾ। ਹੁਣ ਇਹਦੇ ਵਿੱਚ ਕੁਝ ਤਕਨੀਕੀ ਜਿਹੜੀਆਂ ਹਨ ਅੜਚਨਾਂ ਜਿਹੜੀਆਂ, ਜਿਨ੍ਹਾਂ ਨੂੰ ਦੂਰ ਕਰਨਾ, ਵੱਖ-ਵੱਖ ਕਾਨੂੰਨ ਦੇ ਵਿੱਚ ਬਦਲਾਅ ਕਰਨ ਵਾਸਤੇ, ਕੁਝ ਸੰਵਿਧਾਨਕ ਸੋਧਾਂ ਕਰਨ ਵਾਸਤੇ 18 ਦੇ ਕਰੀਬ ਜਿਹੜੇ ਨੇ ਉਹ ਉਹਨਾਂ ਨੂੰ ਸੰਵਿਧਾਨਕ ਸੋਧਾਂ ਕਰਨੀਆਂ ਪੈਣੀਆਂ ਨੇ ਤੇ ਉਹਦੇ ਵਾਸਤੇ 6 ਬਿੱਲ ਜਿਹੜੇ ਨੇ ਉਹ ਲੋਕ ਸਭਾ ਦੇ ਵਿੱਚ ਉਹਨਾਂ ਨੂੰ ਲਿਆਉਣੇ ਪੈਣੇ। ਤੇ ਜੇਕਰ ਉਹ 6 ਬਿੱਲ ਜਿਹੜੇ ਆ ਪਹਿਲਾਂ ਰਾਜ ਸਭਾ 'ਚ ਪਾਸ ਹੋਣਗੇ, ਫਿਰ ਲੋਕ ਸਭਾ 'ਚ ਪਾਸ ਹੋਣਗੇ, ਤਾਂ ਉਸ ਤੋਂ ਬਾਅਦ ਆ ਜਿਹੜਾ ਇੱਕ ਰਾਸ਼ਟਰ ਇੱਕ ਚੋਣ ਜਿਹੜਾ ਇਹ ਕਾਨੂੰਨ ਜਿਹੜਾ ਲਾਗੂ ਹੋ ਜਾਏਗਾ। ਹੁਣ ਜੇਕਰ ਤੁਸੀਂ ਲੋਕ ਸਭਾ 'ਚ ਐਨਡੀਏ ਦੇ ਮੈਂਬਰਾਂ ਦੀ ਗਿਣਤੀ ਤੁਸੀਂ ਦੇਖ ਲਓ ਤਾਂ ਉਹ ਕੁਦਰਤੀ ਤੌਰ ਤੇ ਜਿਹੜਾ ਇੰਡੀਆ ਅਲਾਇੰਸ ਆ ਉਸ ਤੋਂ ਜ਼ਿਆਦਾ ਹੈਗੀ ਹੈ। ਸੋ ਜੇਕਰ ਲੋਕ ਸਭਾ 'ਚ ਬਿੱਲ ਆਉਂਦਾ ਤਾਂ ਉੱਥੇ ਇਸ ਬਿੱਲ ਨੂੰ ਪਾਸ ਕਰਨ ਦੇ ਵਿੱਚ ਕੋਈ ਵੀ ਪ੍ਰੋਬਲਮ ਜਿਹੜੀ ਆ ਉਹ ਨਹੀਂ ਆਉਣੀ, ਖਾਸ ਤੌਰ ਤੇ ਐਨਡੀਏ ਸਰਕਾਰ। ਰਾਜ ਸਭਾ ਦੇ ਵਿੱਚ ਵੀ ਜਿਹੜੀ ਸਥਿਤੀ ਆ ਉਹ ਕੁਝ ਇਸੇ ਤਰੀਕੇ ਦੀ ਆ। ਭਾਵ ਜੇਕਰ ਇਹ ਬਿੱਲ ਆਉਂਦਾ ਇਸ ਬਰਸਾਤ ਰੁੱਤ ਦੇ ਅਜਲਾਸ ਦੇ ਵਿੱਚ ਤਾਂ ਸੰਭਾਵਨਾ ਆ ਕਿ ਇਹ ਕੋਈ ਅੜਚਨ ਇਸ ਬਿੱਲ ਨੂੰ ਪਾਸ ਕਰਨ ਦੇ ਵਿੱਚ ਕੋਈ ਅੜਚਨ ਜਿਹੜੀ ਆ ਉਹ ਆਵੇਗੀ ਨਹੀਂ। ਹੁਣ ਗੱਲ ਹੈ ਕਿ ਕੀ ਇਹ ਦੇਸ਼ ਵਾਸਤੇ ਸਹੀ ਹੈਗਾ? ਵੇਖੋ, ਇਹਦੇ ਸੰਬੰਧੀ ਤਾਂ ਤੁਸੀਂ ਆਪ ਤਰਕ ਜਿਹੜਾ ਖੁਦ ਦਿੱਤਾ ਕਿ ਪੰਜਾਬ ਦੀ ਤੁਸੀਂ ਗੱਲ ਕਰ ਲਓ, ਪੰਜਾਬ ਦੇ ਵਿੱਚ ਪਿਛਲੇ 1 ਸਾਲ ਤੋਂ ਹਰ ਦਿਨ ਚੋਣਾਂ ਜਿਹੜੀਆਂ ਹੁੰਦੀਆਂ ਰਹਿੰਦੀਆਂ ਨੇ ਤੇ ਜਦੋਂ ਚੋਣਾਂ ਮੁੱਕਦੀਆਂ ਨੇ ਲੋਕ ਸੋਚਦੇ ਨੇ ਕਿ ਸ਼ਾਇਦ ਸਰਕਾਰ ਕੋਈ ਵਿਕਾਸ ਦੀ ਗੱਲ ਕਰੇ, ਨਾਲ ਹੀ ਫਿਰ ਅਗਲੇ ਦਿਨ ਜਿਹੜਾ ਚੋਣ ਜਾਬਤਾ ਲੱਗ ਜਾਂਦਾ, ਤਾਂ ਉਸ ਚੋਣ ਜਾਬਤੇ ਦੇ ਵਿੱਚ ਕਈ ਨਿਯੁਕਤੀਆਂ ਰਹਿ ਜਾਂਦੀਆਂ, ਕਈ ਡਿਵੈਲਪਮੈਂਟ ਦੇ ਕਾਰਜ ਰਹਿ ਜਾਂਦੇ, ਬਹੁਤ ਕੁਝ ਇਸ ਤਰ੍ਹਾਂ ਦਾ ਰਹਿ ਜਾਂਦਾ ਜਿਹਦੇ ਸੰਬੰਧੀ ਸਰਕਾਰ ਨੇ ਸੋਚਿਆ ਹੁੰਦਾ। ਤੇ ਜੇਕਰ ਇੱਕ ਰਾਸ਼ਟਰ ਇੱਕ ਚੋਣ ਇੱਕੋ ਵੇਲੇ ਸਾਰੇ ਦੇਸ਼ 'ਚ ਚੋਣਾਂ ਹੁੰਦੀਆਂ ਨੇ ਤਾਂ ਘੱਟ ਤੋਂ ਘੱਟ ਅਸੀਂ ਕਹਿ ਸਕਦੇ ਕਿ ਇੱਕ ਤਾਂ ਖਰਚਾ ਜਿਹੜਾ ਉਹ ਬਚ ਸਕਦਾ, ਦੂਸਰੇ ਬੰਨੇ ਜਿਸ ਤਰੀਕੇ ਦੀ ਗੱਲਾਂ ਕਰਦੇ ਨੇ ਕਿ ਹਾਂ ਭਈ ਡਿਵੈਲਪਮੈਂਟ ਜਾਂ ਜ਼ਿਆਦਾ ਖਰਚ ਹੁੰਦਾ, ਜ਼ਿਆਦਾ ਅਫਸਰਸ਼ਾਹੀ ਜਿਹੜੀ ਉਹ ਕੰਮਾਂ ਦੇ ਵਿੱਚ ਵਿਅਸਤ ਰਹਿੰਦੀ ਆ, ਉਹ ਤੋਂ ਜਿਹੜਾ ਛੁਟਕਾਰਾ ਮਿਲ ਸਕਦਾ। ਬਾਕੀ ਸਿੱਧੂ ਸਾਹਿਬ, ਇਹਦੇ ਨਾਲ ਇੱਕ ਗੱਲ ਹੋਰ ਵੀ ਕਰਨੀ ਬਣਦੀ ਆ ਕਿ ਜਦੋਂ ਦੇਸ਼ ਦੇ ਮੰਨ ਲਓ ਕਿ 4 ਸੂਬਿਆਂ 'ਚ ਵੱਖ-ਵੱਖ ਚੋਣਾਂ ਹੁੰਦਾ ਤਾਂ ਪੂਰਨ ਤੌਰ ਤੇ ਸਰਕਾਰੀ ਮਸ਼ੀਨਰੀ ਜਿਹੜੀ ਆ, ਸਰਕਾਰੀ ਤੰਤਰ ਉਹਦੇ ਵਿੱਚ ਜੁਟ ਜਾਂਦਾ। ਭਾਰਤ ਜਿਹੜਾ ਸੰਘੀ ਰਾਜਾਂ ਦਾ ਸਮੂਹ ਹੈਗਾ, ਜਦੋਂ ਅਸੀਂ ਪੋਲੀਟੀਕਲ ਸਾਇੰਸ ਪੜ੍ਹਦੇ ਹਾਂ ਤਾਂ ਹਮੇਸ਼ਾ ਇਹ ਗੱਲ ਕਹੀ ਜਾਂਦੀ ਹੈ, ਜਿਹਦੇ ਵਿੱਚ ਕਈ ਕੇਂਦਰ ਸ਼ਾਸਿਤ ਰਾਜ ਨੇ, ਕਈ ਸੂਬੇ ਨੇ, ਤਾਂ ਇਹਨਾਂ ਸੂਬਿਆਂ ਦੇ ਵਿੱਚ ਇੱਕੋ ਸਮੇਂ ਚੋਣਾਂ, ਸਾਰੀਆਂ ਚੋਣਾਂ ਕਰਾਉਣੀਆਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਚੈਲੰਜ ਜਿਹੜਾ ਉਹ ਹੈਗਾ। ਤਾਂ ਇਹਦੇ ਸੰਬੰਧੀ ਕੁਝ ਖਬਰਾਂ ਵੀ ਛਪੀਆਂ ਸੀ ਕਿ ਜੇਕਰ ਇੱਕ ਰਾਸ਼ਟਰ ਇੱਕ ਚੋਣ ਕੇਂਦਰ ਸਰਕਾਰ ਲਾਗੂ ਕਰਦੀ ਆ ਤਾਂ ਘੱਟ ਤੋਂ ਘੱਟ ਅਗਲੇ 15 ਸਾਲਾਂ ਬਾਅਦ ਇਹ ਜਿਹੜਾ ਬਿੱਲ ਆ ਅਮਲੀ ਰੂਪ ਦੇ ਵਿੱਚ ਅਖਤਿਆਰ ਕਰੂਗਾ, ਕਿਉਂਕਿ EVM ਮਸ਼ੀਨਾਂ ਵੱਡੀ ਗਿਣਤੀ 'ਚ ਤਿਆਰ ਕਰਨੀਆਂ ਪੈਣੀਆਂ ਨੇ ਤੇ ਉਹਦੇ ਵਾਸਤੇ ਜਿਹੜਾ ਸਮਾਂ ਹੈ ਉਹ ਘੱਟ ਤੋਂ ਘੱਟ 15 ਸਾਲ ਦਾ ਸਮਾਂ ਸੀ। ਇਹ ਵੀ ਅੱਜ ਤੋਂ ਕੁਝ 6 ਮਹੀਨੇ ਜਾਂ 7 ਮਹੀਨੇ ਪਹਿਲਾਂ ਆਪਾਂ ਇੱਕ ਪ੍ਰੋਗਰਾਮ ਜਿਹੜੇ ਇਸ ਪ੍ਰੋਗਰਾਮ ਵਿੱਚ ਇਹ ਗੱਲ ਜਿਹੜੀ ਡਿਸਕਸ ਕੀਤੀ ਸੀ। ਸੋ ਕੁਝ ਨਾ ਕੁਝ ਜਿਹੜੀਆਂ ਅਸੀਂ ਕਹਿ ਸਕਦੇ ਹਾਂ ਕਿ ਤਕਨੀਕੀ ਖਾਮੀਆਂ ਤਾਂ ਚਲੋ ਵਿਧਾਨ ਸਭਾ, ਮਾਫ ਕਰਨਾ, ਲੋਕ ਸਭਾ 'ਚ ਜਾਂ ਰਾਜ ਸਭਾ 'ਚ ਕੇਂਦਰ ਸਰਕਾਰ ਤੇ ਕਰ ਸਕਦੀ ਹੈ, ਪਰ ਜਿਹੜੀ ਇੱਕ ਮਸ਼ੀਨਰੀ ਹੈ, ਜਿਹੜੀ ਇੱਕ ਮੈਨ ਪਾਵਰ ਹੈ, ਉਸ ਦਾ ਕੀ ਹੱਲ ਹੈ? ਉਹ ਜਿਹੜਾ ਹੱਲ ਜ਼ਰੂਰੀ ਕਿਤੇ ਨਾ ਕਿਤੇ ਰੁਕਾਵਟ ਬਣਦਾ ਨਜ਼ਰ ਆਉਂਦਾ ਆ। ਪਰ ਦੂਸਰੇ ਪਾਸੇ ਜਿਹੜੀ ਗੱਲ ਤੁਸੀਂ ਕਹੀ ਕਿ ਜੇਕਰ ਧਾਰਾ 370 ਤੋੜੀ ਜਾ ਸਕਦੀ ਹੈ, ਜੇਕਰ ਬਾਬਰੀ ਮਸਜਿਦ ਦੇ ਸੰਬੰਧ ਦੇ ਵਿੱਚ ਰਾਮ ਮੰਦਿਰ ਦੀ ਉਸਾਰੀ ਹੋ ਸਕਦੀ ਹੈ, ਤਾਂ ਸੁਖਵਿੰਦਰ ਜੀ ਫਿਰ ਮੈਨੂੰ ਲੱਗਦਾ ਨਹੀਂ ਕਿ ਜੇਕਰ ਮੋਦੀ ਸਰਕਾਰ ਨੇ ਇਹ ਗੱਲ ਝੱਲ ਲਈ ਕਰ ਮਤਲਬ ਤੈਅ ਕਰ ਲਈ ਹੈ ਕਿ ਅਸੀਂ ਦੇਸ਼ ਦੇ ਅੰਦਰ ਇੱਕ ਰਾਸ਼ਟਰੀ ਚੋਣ ਕਰਾਉਣੀ ਆ, ਤਾਂ ਫਿਰ ਸੁਖਵਿੰਦਰ ਜੀ ਉਹਨਾਂ ਨੇ ਕਰਾ ਹੀ ਲੈਣੀ ਹੈ, ਇਹ ਬਿੱਲ ਜਿਹੜਾ ਪਾਸ ਹੋ ਜਾਏਗਾ। ਬਾਕੀ ਕਿਸੇ ਵੀ ਕਾਨੂੰਨ ਦੇ ਲਾਗੂ ਹੋਣ ਦੇ ਸੁਖਵਿੰਦਰ ਜੀ ਦੋ ਤਰੀਕੇ ਹੁੰਦੇ ਨੇ, ਇੱਕ ਨੈਗੇਟਿਵ ਹੁੰਦੀ ਹੈ, ਇੱਕ ਪੋਜ਼ਿਟਿਵ ਹੁੰਦਾ। ਦੋਵੇਂ ਚੀਜ਼ਾਂ ਜਿਹੜੀਆਂ ਧਾਰਾਵਾਂ ਨਾਲੋਂ ਨਾਲ ਚੱਲਦੀਆਂ ਨੇ। ਹੁਣ ਕਿਹੜੀ ਧਾਰਾ ਜ਼ਿਆਦਾ ਕੰਮ ਕਰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਜਿਹੜਾ ਦੱਸੇਗਾ। ਬਾਕੀ ਜੇਕਰ ਕੇਂਦਰ ਸਰਕਾਰ ਨੇ ਇਸ ਮੌਜੂਦਾ ਸਰਦ ਰੁੱਤ ਦੇ ਇਜਲਾਸ 'ਚ ਇਹ ਗੱਲ ਲੈਂਦੀ ਹੈ, ਤਾਂ ਸੁਖਵਿੰਦਰ ਜੀ ਹੋ ਸਕਦਾ ਕਿ ਬਿੱਲ ਪਾਸ ਹੋ ਜੇ। ਹੁਣ ਦੂਜੇ ਪਾਸੇ ਜਿਹੜੀ ਇੰਡੀਆ ਅਲਾਇੰਸ ਆ, ਉਹਨਾਂ ਵੀ ਇੱਕ ਬੇਭਰੋਸਗੀ ਦਾ ਮਤਾ ਜਿਹੜਾ ਉਪ ਰਾਸ਼ਟਰਪਤੀ ਦੇ ਖਿਲਾਫ ਜਿਹੜਾ ਤਿਆਰ ਕਰ ਲਿਆ ਕਿ ਹਾਂ ਵੀ ਇਹ ਪੱਖਪਾਤੀ ਰਵੱਈਆ ਜਿਹੜਾ ਅਪਲਾਈ ਕਰ ਰਿਹਾ। ਆਪਾਂ ਉੱਪਰ ਦੇ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਜਿਹੜੇ ਆ ਸਰਦ ਰੁੱਤ ਦਾ ਇਜਲਾਸ ਆ, ਕਾਫੀ ਹੰਗਾਮਿਆਂ ਭਰਪੂਰ ਰਹਿ ਸਕਦਾ ਔਰ ਕਾਫੀ ਮਹੱਤਵਪੂਰਨ ਬਿੱਲ ਜਿਹੜੇ ਆ ਉਹ ਪਾਸ ਹੋ ਸਕਦੇ ਆ। ਇੱਕ ਰਾਸ਼ਟਰ ਇੱਕ ਚੋਣ ਵਾਲਾ ਬਿੱਲ ਤਾਂ ਪਾਸ ਹੋਣ ਦੀ ਸੰਭਾਵਨਾ ਬਣ ਜਾਂਦੀ ਹੈ, ਪਰ ਦੂਜੇ ਪਾਸੇ ਜਿਹੜਾ ਇੰਡੀਆ ਅਲਾਇੰਸ ਉਪ ਰਾਸ਼ਟਰਪਤੀ ਜਗਦੀਪ ਧਨਖੜ ਦੇ ਖਿਲਾਫ ਬੇਭਰੋਸਗੀ ਦਾ ਮਤਾ ਲਿਆਉਣ ਵਾਲਾ ਆ, ਲੱਗਦਾ ਹੈ ਕਿ ਇੰਡੀਆ ਅਲਾਇੰਸ ਉਹਦੇ ਉੱਤੇ ਸਫਲ ਜਿਹੜਾ ਉਹ ਨਾ ਹੋ ਸਕੇ। ਬਾਕੀ ਦੇਖੋ ਅਗਲੇ ਦਿਨਾਂ 'ਚ ਕੀ ਬਣਦਾ। ਬਾਕੀ ਇੱਕ ਰਾਸ਼ਟਰ ਇੱਕ ਚੋਣ, ਮੈਂ ਫਿਰ ਕਹਿਣਾ ਕਿ ਬੀਜੇਪੀ ਨੇ
ਜਿੱਥੇ ਸਰਕਾਰ ਇਹ ਤਰਕ ਦੇ ਰਹੀ ਹੈ ਕਿ ਖਰਚਾ ਘੱਟ ਹੋਊਗਾ, ਤਾਂ ਉੱਥੇ ਹੀ ਕੇਜਰੀਵਾਲ ਹੁਣੀ ਵਿਰੋਧੀ ਧਿਰਾਂ ਇਹ ਤਰਕ ਦਿੰਦੀਆਂ ਨੇ ਕਿ ਭਾਈ ਹੁਣ ਤਾਂ ਲੀਡਰ ਤੁਹਾਡੇ ਕੋਲੇ ਆ ਜਾਂਦੇ ਆ ਚੋਣਾਂ ਨੂੰ ਲੈ ਕੇ, ਚਾਹੇ ਉਹ ਵਿਧਾਨ ਸਭਾ ਨੂੰ ਲੈ ਕੇ ਹੋਵੇ, ਉਸ ਤੋਂ ਬਾਅਦ ਲੋਕ ਸਭਾ ਚੋਣਾਂ ਹੋ ਜਾਂਦੀਆਂ ਉਹਨੂੰ ਲੈ ਕੇ, ਫਿਰ ਹੋਰ ਕਈ ਤਰੀਕੇ ਦੀਆਂ ਚੋਣਾਂ ਆ ਜਾਂਦੀਆਂ। ਕਹਿੰਦੇ ਫਿਰ ਲੀਡਰ ਤੁਹਾਡੇ ਕੋਲੇ ਆ ਜਾਂਦੇ ਆ ਕਿ ਹਾਂਜੀ ਭਾਈ ਦੱਸੋ ਕੀ ਕਰਨਾ। ਕਹਿੰਦੇ ਜੇ ਇੱਕੋ ਵਾਰ ਚੋਣਾਂ ਹੋ ਗਈਆਂ ਫਿਰ ਤਾਂ ਲੀਡਰਾਂ ਨੇ ਤੁਹਾਨੂੰ 5-5 ਸਾਲ ਪੁੱਛਿਆ ਹੀ ਨਹੀਂ ਕਰਨਾ। ਇਹ ਵੀ ਗੱਲ ਤਾਂ ਠੀਕ ਹੈ ਕਿਤੇ ਨਾ ਕਿਤੇ।
ਸੁਖਵਿੰਦਰ ਜੀ, ਇਹ ਤਾਂ ਤਰਕ ਜਿਹੜਾ ਵਿਰੋਧੀ ਨੇਤਾਵਾਂ ਦਾ ਹੈਗਾ, ਪਰ ਅਖੀਰ ਜੇ 5 ਸਾਲਾਂ ਬਾਅਦ ਵੀ ਫੈਸਲਾ ਹੋਣਾ ਤਾਂ ਫੈਸਲਾ ਲੋਕਾਂ ਦੀ ਕਚਹਿਰੀ 'ਚ ਹੀ ਹੋਣਾ। ਜ਼ਰੂਰੀ ਤਾਂ ਨਹੀਂ ਕਿ ਜਿਹੜਾ ਲੀਡਰ 5 ਸਾਲਾਂ ਬਾਅਦ ਅਗਲੇ 5 ਸਾਲਾਂ ਬਾਅਦ ਵੀ ਉਸੇ ਤਰੀਕੇ ਨਾਲ ਗੱਲ ਕਰ ਲੂਗਾ। ਜਿਸ ਤਰੀਕੇ ਨਾਲ 1952 ਤੋਂ ਲੈ ਕੇ 1967 ਤੱਕ ਇਹ ਅਮਲ ਸੁਖਵਿੰਦਰ ਜੀ ਇੰਡੀਆ ਦੇ ਵਿੱਚ ਚੱਲਦਾ ਰਿਹਾ, ਉਦੋਂ ਵੀ ਤਾਂ ਲੀਡਰ ਜਿਹੜੇ ਆ ਲੋਕਾਂ ਨੂੰ ਮਿਲਦੇ ਰਹੇ ਆ। ਬਾਕੀ ਇਹਦੇ ਵਿੱਚ ਆਪਾਂ ਪਹਿਲਾਂ ਹੀ ਗੱਲ ਕਹਿ ਦਈਏ ਕਿ ਆਪਾਂ ਕਿਸੇ ਦਾ ਪੱਖਪਾਤੀ ਗੱਲ ਨਹੀਂ, ਵਿਰੋਧੀਆਂ ਨੇ ਤਾਂ ਇਹ ਤਰਕ ਕਰਨਾ ਹੀ ਕਰਨਾ, ਕਿਉਂਕਿ ਜੇ ਲੀਡਰ 5 ਸਾਲਾਂ ਬਾਅਦ ਆਉਣਗੇ ਤਾਂ ਜ਼ਰੂਰੀ ਤਾਂ ਨਹੀਂ ਕਿ ਲੀਡਰ ਜਿਹੜਾ ਚੁਣ ਕੇ ਤੇ 5 ਸਾਲਾਂ ਵਾਸਤੇ ਉਹਨੇ ਚੰਡੀਗੜ੍ਹ ਹੀ ਬੈਠਣਾ। ਆਫਟਰ ਉਹਨੇ ਆਪਣੇ ਵਿਧਾਨ ਸਭਾ ਦੇ ਵਿੱਚ ਕਰਕੇ ਜਿਹੜਾ ਕੋਈ ਐਮਐਲਏ ਹੋਊਗਾ ਆਪਣੇ ਇਲਾਕੇ 'ਚ ਆਊਗਾ, ਲੋਕਾਂ ਨੂੰ ਮਿਲੂਗਾ। 5 ਸਾਲਾਂ ਬਾਅਦ ਤਾਂ ਫੈਸਲਾ ਹੋਣਾ ਹੀ ਹੋਣਾ। ਜੇਕਰ ਪੰਚਾਇਤੀ ਚੋਣਾਂ ਦਾ ਫੈਸਲਾ ਜਾਂ ਬਾਕੀ ਚੋਣਾਂ ਦਾ ਸਿੱਧੂ ਸਾਹਿਬ ਫੈਸਲੇ ਹੁੰਦੇ ਤਾਂ ਉਹ ਵੀ ਤਾਂ ਕਾਰਜਕਾਲ 5 ਸਾਲਾਂ ਦਾ ਹੀ ਹੈ। ਕਹਿਣ ਜੋ ਮੈਂ ਕਹਿਣਾ ਚਾਹੁੰਦਾ ਉਹਦੇ ਨਾਲ ਕੋਈ ਫਰਕ ਨਹੀਂ ਪੈਣ ਵਾਲਾ। ਇਹ ਤਾਂ ਵਿਰੋਧੀ ਧਿਰ ਦਾ ਇੱਕ ਤਰਕ ਹੁੰਦਾ ਕਿ ਹਾਂ ਵੀ ਮੈਂ ਨਾ ਮਾਨੂੰ ਆਹੀ ਨੁਕਸ ਜਿਹੜਾ ਉਹ ਕੱਢਣਾ ਕੱਢਣਾ। ਮੈਂ ਪਹਿਲਾਂ ਹੀ ਇਹ ਗੱਲ ਕੀਤੀ ਆ ਕਿ ਕਿਸੇ ਵੀ ਚੀਜ਼ ਦੀ ਨੂੰ ਲੈ ਕੇ ਦੋ ਧਾਰਾਵਾਂ ਜਿਹੜੀਆਂ ਚੱਲਦੀਆਂ ਹੁੰਦੀਆਂ ਨੇ, ਪੋਜ਼ਿਟਿਵ ਹੋਊਗੀ, ਨੈਗੇਟਿਵ ਹੋਊਗੀ, ਤੇ ਜਿਹੜੀ ਕਿਸੇ ਨੂੰ ਸੂਟ ਕਰਦੀ ਹੈ ਅਗਲੇ ਨੇ ਉਹ ਗੱਲ ਕਰਨੀ ਆ। ਬਾਕੀ ਜੇਕਰ ਬੀਜੇਪੀ ਨੇ ਇਹ ਫੈਸਲਾ ਕਰ ਲਿਆ ਸੁਖਵਿੰਦਰ ਜੀ ਕਿ ਇਸ ਸੰਸਦ ਵਿੱਚ ਇਹ ਬਿੱਲ ਲਿਆਉਣਾ ਤੇ ਪਾਸ ਕਰਾਉਣਾ, ਮੇਰਾ ਨਹੀਂ ਖਿਆਲ ਕਿ ਕੋਈ ਖਾਸ ਉਹਨਾਂ ਨੂੰ ਕੋਈ ਅੜਚਨ ਦਾ ਸਾਹਮਣਾ ਕਰਨਾ ਪਵੇ। ਡਿਲੇ ਹੋ ਸਕਦਾ ਪਰ ਬਿੱਲ ਇਹਨਾਂ ਨੇ ਸੁਖਵਿੰਦਰ ਜੀ ਲੈ ਆਉਣਾ।
ਬਿਲਕੁਲ, ਚਲੋ ਦੇਖਦੇ ਹਾਂ ਕੀ ਕੀ ਇਹਦੇ ਉੱਤੇ ਬਣਦਾ ਹੈ। ਤਾਂ ਨਜ਼ਰਾਂ ਸਾਰਿਆਂ ਦੀਆਂ ਇੱਥੇ ਬਣੀਆਂ ਹੋਈਆਂ ਨੇ। ਇੰਟਰਸਟਿੰਗ ਗੱਲ ਹੈ ਕਿ ਇਹਦੇ ਤੇ ਕੀ ਹੋ ਜਿਹੜਾ ਹੋਊਗਾ। ਚਲੋ ਉਧਰ ਅਣਖੀ ਸਾਹਿਬ, ਅਕਾਲੀ ਦਲ ਨੇ ਵੀ ਆਪਣੀ ਜਿਹੜੀ ਹੈ ਉਹ ਪੋਜੀਸ਼ਨ, ਆਪਣੀ ਰਣਨੀਤੀ ਜਿਹੜੀ ਹੈ ਉਹ ਬਦਲੀ ਹੈ। ਪਹਿਲਾਂ ਜਿਮਨੀ ਚੋਣਾਂ ਦੇ ਵਿੱਚ ਉਹਨਾਂ ਨੇ ਬਾਈਕਾਟ ਕਰਤਾ ਸੀ, ਚੋਣਾਂ ਨਾ ਲੜਨ ਦਾ ਐਲਾਨ ਕੀਤਾ ਸੀ ਤੇ ਲੜੇ ਵੀ ਨਹੀਂ। ਤੇ ਹੁਣ ਜਿਹੜੀਆਂ ਨਿਗਮ ਤੇ ਕੌਂਸਲ ਚੋਣਾਂ ਆਈਆਂ ਨੇ, ਉਹਦੇ ਵਿੱਚ ਅਕਾਲੀ ਦਲ ਨੇ ਚੋਣ ਲੜਨ ਦਾ ਜਿਹੜਾ ਐਲਾਨ ਕਰ ਦਿੱਤਾ। ਉਧਰ ਇਹ ਵੀ ਗੱਲ ਮੰਨੀ ਜਾ ਰਹੀ ਹੈ ਕਿ ਫੂਲਕਾ ਸਾਹਿਬ ਵਰਗਾ ਜਿਹੜਾ ਸਾਫ਼ ਸੁਥਰਾ ਬੰਦਾ ਹੈ, ਉਹਦੇ ਅਕਾਲੀ ਦਲ ਦੇ ਵਿੱਚ ਆਉਣ ਦੀ ਪੇਸ਼ਕਸ਼ ਤੋਂ ਬਾਅਦ ਕਹਿੰਦੇ ਕਿ ਵਰਕਰਾਂ ਦੇ ਵਿੱਚ ਇੱਕ ਬਾਗੋ ਬਾਗ ਵਾਲੀ ਲਹਿਰ ਹੈ। ਔਰ ਇਹ ਗੱਲ ਆਪਾਂ ਉਦੋਂ ਵੀ ਕਰਦੇ ਸੀ ਕਿ ਫੂਲਕਾ ਸਾਹਿਬ ਦੇ ਆਉਣ ਦੇ ਨਾਲ ਅਕਾਲੀ ਦਲ ਨੂੰ ਕਾਫੀ ਜਿਹੜਾ ਉਹ ਬਲ ਮਿਲੂਗਾ। ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼?
ਸੁਖਵਿੰਦਰ ਜੀ, ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਜਿਮਨੀ ਚੋਣਾਂ ਦੇ ਵਿੱਚ ਹਿੱਸਾ ਨਾ ਲੈਣ ਦਾ ਐਲਾਨ ਕੀਤਾ ਸੀ ਤਾਂ ਉਸ ਵਕਤ ਪਾਰਟੀ ਦੀ ਜਿਹੜੀ ਬੜੀ ਕਿਰਕਿਰੀ ਜਿਹੜੀ ਹੋਈ ਸੀ ਤੇ ਖਾਸ ਤੌਰ ਤੇ ਪਾਰਟੀ ਉਦੋਂ ਬਹੁਤ ਔਖੇ ਮਾਹੌਲ ਦੇ ਵਿੱਚ ਉਹ ਲੰਘ ਰਹੀ ਸੀ, ਕਿਉਂਕਿ ਉਸ ਤੋਂ ਪਹਿਲਾਂ ਜਲੰਧਰ ਦੀ ਜਿਮਨੀ ਚੋਣ 'ਚ ਜਿਸ ਤਰੀਕੇ ਨਾਲ ਇਹਨਾਂ ਦੇ ਉਮੀਦਵਾਰ ਦਾ ਹਾਲ ਹੋਇਆ ਤੇ ਲੋਕ ਸਭਾ ਦੀਆਂ ਚੋਣਾਂ 'ਚ ਜ਼ਮਾਨਤਾਂ ਜ਼ਬਤ ਹੋ ਗਈਆਂ, ਤਾਂ ਅਕਾਲੀ ਦਲ ਉਸ ਵੇਲੇ ਪਾਟੋ ਧਾੜ ਦਾ ਸ਼ਿਕਾਰ ਸੀ ਤੇ ਬਾਗੀ ਅਕਾਲ ਤਖਤ ਸਾਹਿਬ ਜਿਹੜੇ ਆ ਉਹ ਪਹੁੰਚ ਚੁੱਕੇ ਸੀ। ਤਾਂ ਹੁਣ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸੁਖਬੀਰ ਸਿੰਘ ਬਾਦਲ ਪੇਸ਼ ਹੋਏ ਨੇ, ਪੇਸ਼ ਹੋਣ ਉਪਰੰਤ ਉਹਨਾਂ ਨੂੰ ਤਨਖਾਹ ਲੱਗੀ ਆ, ਉਹਨਾਂ ਨੇ ਆਪਣੇ ਹਰ ਗੁਨਾਹਾਂ ਨੂੰ ਮੰਨਿਆ ਹੈਗਾ। ਬੇਸ਼ੱਕ ਉਹਨਾਂ ਦੇ ਗੁਨਾਹਾਂ ਨੂੰ ਲੈ ਕੇ ਕਈ ਤਰੀਕੇ ਦੀਆਂ ਧਾਰਾਵਾਂ ਜਿਹੜੀਆਂ ਚੱਲਦੀਆਂ ਪਈਆਂ ਨੇ, ਪਰ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੇ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਉਪਰੰਤ ਲੱਗੀ ਤਨਖਾਹ ਤੋਂ ਬਾਅਦ ਅਕਾਲੀ ਦਲ ਇਹ ਮਹਿਸੂਸ ਕਰ ਰਿਹਾ ਕਿ ਹੁਣ ਉਹਨਾਂ ਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਣਾ ਚਾਹੀਦਾ, ਤਾਂ ਜੋ ਲੋਕਾਂ ਦੇ ਦਿਲ ਦੀ ਨਬਜ਼, ਲੋਕਾਂ ਦੇ ਦਿਲ ਦੀ ਜਿਹੜੀ ਧੜਕਣ ਪਛਾਣਿਆ ਜਾ ਸਕੇ ਜਾਂ ਲੋਕਾਂ ਦੀ ਨਬਜ਼ ਜਿਹੜੀ ਪਛਾਣੀ ਜਾ ਸਕੇ ਕਿ ਹਾਂ ਭਈ ਉਹ ਅਕਾਲੀ ਦਲ ਦੇ ਪੱਖ ਵਿੱਚ ਹਨ ਜਾਂ ਨਹੀਂ। ਤਾਂ ਸ਼ਾਇਦ ਇਹੋ ਹੀ ਕਾਰਨ ਕਿ ਨਗਰ ਨਿਗਮ ਦੀਆਂ ਚੋਣਾਂ ਦਾ ਐਲਾਨ ਹੁੰਦਾ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਇਹਨਾਂ ਚੋਣਾਂ ਵਿੱਚ ਹਿੱਸਾ ਲੈਣ ਦਾ ਐਲਾਨ ਕਰ ਦਿੰਦਾ। ਹਾਲਾਂਕਿ ਕੋਰ ਕਮੇਟੀ ਦੇ ਵਿੱਚ ਇਹ ਫੈਸਲਾ ਜਿਹੜਾ ਉਹ ਪਹਿਲਾਂ ਕਰ ਲਿਆ ਗਿਆ ਸੀ। ਔਰ ਦੂਜੇ ਪਾਸੇ ਬੜੀ ਹੈਰਾਨਗੀ ਦੀ ਗੱਲ ਇਹ ਵੀ ਗੱਲ ਕਰਨੀ ਬਣਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਚੋਣਾਂ ਦੇ ਵਿੱਚ ਹਿੱਸਾ ਲੈਣ ਦਾ ਐਲਾਨ ਕਰਦਾ, ਪਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੰਸਥਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣੀ ਪੰਜਾਬ ਸਰਕਾਰ ਪਾਸ ਮੰਗ ਕਰਦੇ ਆ ਕਿ ਇਹ ਚੋਣਾਂ ਜਿਹੜੀਆਂ ਮੁਲਤਵੀ ਕਰ ਦਿੱਤੀਆਂ ਜਾਣ, ਇਹ ਚੋਣਾਂ ਜਨਵਰੀ ਦੇ ਪਹਿਲੇ ਹਫ਼ਤੇ 'ਚ ਹੋਣੀਆਂ ਚਾਹੀਦੀਆਂ, ਕਿਉਂਕਿ ਸ਼ਹੀਦੀ ਸਪਤਾਹ ਜਿਹੜਾ ਉਹ ਸ਼ੁਰੂ ਹੋਣਾ। ਹਾਲਾਂਕਿ ਸ਼ਹੀਦੀ ਸਪਤਾਹ ਜਿਹੜਾ ਆ ਉਹ 21 ਤਰੀਕ ਤੋਂ ਸ਼ੁਰੂ ਹੋਣਾ ਆ ਤੇ 21 ਨੂੰ ਚੋਣਾਂ ਦਾ ਜਿਹੜਾ ਅਮਲ ਪੂਰਾ ਹੋ ਜਾਣਾ। ਇਹ ਕੋਈ ਪਤਾ ਨਹੀਂ ਲੱਗਾ ਕਿ ਇਹ ਤਰਕ ਕੀ ਸੀ ਗੁਰਦੁਆਰਾ ਧਾਮੀ ਸਾਹਿਬ ਦਾ ਕਿ ਹਾਂ ਵੀ ਇਹ ਕਿਉਂ ਜਿਹੜਾ ਦਿੱਤਾ ਗਿਆ। ਚਲੋ ਇਹ ਗੱਲ ਜ਼ਰੂਰੀ ਕਰਨੀ ਬਣਦੀ ਸੀ। ਹੁਣ ਰਣਨੀਤੀ ਜਿਹੜੀ ਸਿੱਧੂ ਸਾਹਿਬ ਇਹਨਾਂ ਨੇ ਬਦਲੀ ਹੈ ਸ਼੍ਰੋਮਣੀ ਅਕਾਲੀ ਦਲ ਨੇ। ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਅਜਿਹੀ ਸਥਿਤੀ ਦੇ ਵਿੱਚ ਗੁਜ਼ਰਦਾ ਪਿਆ ਜਿੱਥੇ ਉਸ ਨੂੰ ਆਪਣੀ ਅਸਤਿਤਵ ਜਾਂ ਆਪਣੀ ਹੋਂਦ ਨੂੰ ਬਚਾਉਣ ਦੀ ਲੜਾਈ ਜਿਹੜੀ ਸਭ ਤੋਂ ਪਹਿਲਾਂ ਆ, ਕਿ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਲੀਡਰਸ਼ਿਪ ਤੇ ਮਾਫੀ ਮੰਗਣ ਦੇ ਨਾਲ ਕੀ ਪੰਥ ਨੇ ਉਹਨਾਂ ਨੂੰ ਮਾਫ ਕਰ ਦਿੱਤਾ?
ਕਿਉਂਕਿ ਦੂਜੇ ਕਿਉਂ ਕਾਰਨ ਇਹ ਆ ਕਿਉਂਕਿ ਇਹ ਚੋਣਾਂ ਜਿਹੜੀਆਂ ਨੇ ਇਹ ਸ਼ਹਿਰੀ ਖੇਤਰ ਦੀਆਂ ਹੋਈਆਂ ਨੇ ਤੇ ਸ਼ਹਿਰੀ ਖੇਤਰਾਂ ਦੇ ਵਿੱਚ ਜ਼ਿਆਦਾ ਹਿੰਦੂ ਤਬਕਾ ਵੱਸਦਾ ਤੇ ਸ਼ਹਿਰੀ ਖੇਤਰਾਂ ਵਿੱਚ ਭਾਜਪਾ ਦੀ ਇੱਕ ਚੰਗੀ ਜਿਹੜੀ ਪਕੜ ਆ ਉਹ ਮੰਨੀ ਜਾਂਦੀ ਕਿ ਸ਼ਹਿਰੀ ਖੇਤਰਾਂ 'ਚ ਭਾਜਪਾ ਜਿਹੜੀ ਉਹ ਇੱਕ ਚੰਗਾ ਪ੍ਰਦਰਸ਼ਨ ਕਰ ਪਾਉਂਦੀ ਹੈ। ਤੇ ਦੂਜੇ ਪਾਸੇ Aam Aadmi Party ਜਿਮਨੀ ਚੋਣਾਂ ਨੂੰ ਜਿੱਤ ਕੇ ਇੱਕ ਤਗੜੀ ਹਵਾ ਆਪਣੇ ਹੱਕ ਦੇ ਵਿੱਚ ਮਹਿਸੂਸ ਕਰ ਰਹੀ ਕਿ ਹਾਂ ਵੀ ਸਾਡੀ ਇੱਕ ਤਗੜੀ ਹਵਾ ਸਾਡੇ ਹੱਕ ਵਿੱਚ ਹੈਗੀ ਆ। ਤਾਂ ਇਸ ਲੜਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹਨੇ ਇਹ ਵੀ ਐਲਾਨ ਕਰਤਾ ਕਿ ਅਸੀਂ ਆਪਣੇ ਚੋਣ ਨਿਸ਼ਾਨ ਤੇ ਜਿਹੜੀਆਂ ਇਹ ਚੋਣਾਂ ਜਿਹੜੀਆਂ ਲੜਦੀਆਂ ਨੇ, ਭਾਵ ਤੱਕੜੀ ਦੇ ਨਿਸ਼ਾਨ ਤੇ ਅਸੀਂ ਚੋਣਾਂ ਲੜਾਂਗੇ। ਹੁਣ ਸਿੱਧੂ ਸਾਹਿਬ, ਇਹ ਜਿਹੜੀ ਚੋਣ ਆ ਇਹ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਤੇ ਉਸ ਤੋਂ ਵੱਧ ਮੈਂ ਗੱਲ ਕਹਾਂ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਵਾਸਤੇ ਇੱਕ ਅਗਨੀ ਪ੍ਰੀਖਿਆ ਜਿਹੜੀ ਹੈਗੀ ਆ। ਕਿਉਂਕਿ ਅਗਨੀ ਪ੍ਰੀਖਿਆ ਮੈਂ ਤਾਂ ਕਹਿ ਰਿਹਾ ਕਿਉਂਕਿ 21 ਤਰੀਕ ਤੱਕ ਮੇਰਾ ਨਹੀਂ ਖਿਆਲ ਕਿ ਜਿਹੜੇ ਵਰਕਿੰਗ ਕਮੇਟੀ ਆ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਜਾਂ ਬਾਕੀ ਲੀਡਰਸ਼ਿਪ ਦਾ ਅਸਤੀਫਾ ਮਨਜ਼ੂਰ ਕਰੇ, ਜਿਸ ਤਰੀਕੇ ਨਾਲ ਉਹਨਾਂ ਨੇ ਸਮਾਂ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਕੋਲੋਂ ਮੰਗਿਆ ਹੈਗਾ। ਹੁਣ ਉਹਦੇ ਨਾਲ ਹੀ ਨਾਲ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਨੂੰ ਲੈ ਕੇ ਹੈਗਾ ਕਿ ਲੋਕਾਂ ਵਿੱਚ ਸਾਡੇ ਪ੍ਰਤੀ ਜਿਹੜੀ ਹਮਦਰਦੀ ਦੀ ਲਹਿਰ ਆ ਉਹ ਪੈਦਾ ਹੋਈ ਆ ਜਾਂ ਨਹੀਂ ਹੋਈ, ਇਸ ਗੱਲ ਨੂੰ ਚੈੱਕ ਜਿਹੜਾ ਉਹ ਕਰਨ ਦੀ ਕੋਸ਼ਿਸ਼ ਦੇ ਵਿੱਚ ਹਨ। ਤਾਂ ਸ਼੍ਰੋਮਣੀ ਅਕਾਲੀ ਦਲ ਹੁਣ ਜੇਕਰ ਇਹਨਾਂ ਚੋਣਾਂ ਦੇ ਵਿੱਚ ਜਿਹੜਾ ਉਹੋ ਜਿਹਾ ਕੁਝ ਵੀ ਆਪਣਾ ਪ੍ਰਦਰਸ਼ਨ ਨਹੀਂ ਕਰ ਪਾਉਂਦਾ ਤਾਂ ਸਿੱਧੂ ਸਾਹਿਬ ਫਿਰ ਉਹ ਜਿਹੜੀ ਬਾਕੀ ਸੁਧਾਰ ਲਹਿਰ ਜਿਹਨਾਂ ਨੇ ਕਰ ਲਹਿਰ ਖਤਮ ਕੀਤੀ ਤੇ ਜਿਹੜੇ ਅਜੇ ਵੀ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰ ਰਹੇ ਆ, ਜਿਸ ਤਰ੍ਹਾਂ ਪਰਮਿੰਦਰ ਸਿੰਘ ਢੀਂਡਸੇ ਨੇ ਕੋਈ ਗੱਲਬਾਤ ਨਹੀਂ, ਬੀਬੀ ਜਗੀਰ ਕੌਰ ਜਾਂ ਗੁਰਪ੍ਰਤਾਪ ਵਡਾਲੇ ਨੇ ਬਹੁਤ ਜਿਹੜੇ ਸ਼ਬਦੀ ਬਾਣ ਨੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਉਠਾਏ। ਤੇ ਜੇਕਰ ਇਹਨਾਂ ਚੋਣਾਂ ਦੇ ਵਿੱਚ ਆਹ ਜਿਹੜੀਆਂ ਚੋਣਾਂ ਹੁਣ ਲੜੀਆਂ ਜਾ ਰਹੀਆਂ ਨੇ ਤੇ ਜੇਕਰ ਇਹਦੇ ਵਿੱਚ ਵੀ ਅਕਾਲੀ ਦਲ ਦਾ ਪ੍ਰਦਰਸ਼ਨ ਜ਼ੀਰੋ ਵਰਗਾ ਹੀ ਰਿਹਾ ਤਾਂ ਫਿਰ ਸਿੱਧੂ ਸਾਹਿਬ ਮੇਰਾ ਖਿਆਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਰੱਬ ਹੀ ਰਾਖਾ, ਫਿਰ ਇਸ ਤੋਂ ਬਾਅਦ ਹੋਰ ਕੁਝ ਨਹੀਂ ਹੋ ਸਕਦਾ। ਕਿਉਂਕਿ ਇਹ ਚੋਣਾਂ ਠੀਕ ਆ, ਇਹ ਚੋਣਾਂ ਉਹਨਾਂ ਨੇ ਲੜਨ ਦਾ ਫੈਸਲਾ ਕਰ ਲਿਆ, ਪਰ ਚਾਹੀਦਾ ਇਹ ਸੀ ਕਿ ਜੇਕਰ ਇਹਨਾਂ ਚੋਣਾਂ ਤੋਂ ਵੀ ਥੋੜ੍ਹਾ ਜਿਹਾ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਬਚਾ ਕੇ ਰੱਖਦਾ ਤਾਂ ਹੋ ਸਕਦਾ ਕਿ ਭਵਿੱਖ ਦੇ ਵਿੱਚ ਕੁਝ ਚੰਗੀ ਸਾਖ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਬਣਦੀ। ਕਿਉਂਕਿ ਹਮੇਸ਼ਾ ਲੋਕ ਜ਼ਿਆਦਾਤਰ ਇਹੋ ਸੋਚਦੇ ਰਹੇ ਆ ਕਿ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਹੋਣੀ ਬਾਰ-ਬਾਰ ਬਾਰ-ਬਾਰ ਆਪਣੇ ਆਪ ਨੂੰ ਤਨਖਾਹ ਦੇਣ ਦੀ ਗੱਲ, ਜਲਦੀ ਤੋਂ ਜਲਦੀ ਤਨਖਾਹ ਦੇਣ ਦੀ ਗੱਲ ਕਰਦੇ ਰਹੇ ਕਿ ਹਾਂ ਤਨਖਾਹ ਲਾਈ ਜਾਵੇ ਤਾਂ ਜੋ ਆਪਣੇ ਉਹ ਪੋਲੀਟੀਕਲ ਰਾਜਨੀਤਿਕ ਸਫ਼ਰ ਜਾਂ ਰਾਜਨੀਤਿਕ ਗਤੀਵਿਧੀਆਂ ਨੂੰ ਸ਼ੁਰੂ ਕਰ ਸਕਣ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਉਹਨਾਂ ਨੇ ਉੱਥੋਂ ਸਜ਼ਾ ਮਿਲੀ ਤੇ ਨਾਲ ਹੀ ਉਹਨਾਂ ਨੇ ਐਲਾਨ ਜਿਹੜਾ ਉਹ ਕਰ ਦਿੱਤਾ। ਤੇ ਇਹ ਜਿਹੜੀ ਗੱਲ ਆ ਇਹ ਲੋਕਾਂ ਵਿੱਚ ਕਿਸ ਕਦਰ ਜਾਂਦੀ ਆ ਇਹ ਤਾਂ ਸਿੱਧੂ ਜੀ 21 ਦਸੰਬਰ ਨੂੰ ਪਤਾ ਲੱਗੇਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਮਨਸ਼ਿਆਂ ਨੂੰ ਲੋਕਾਂ ਨੇ ਭਾਂਪ ਲਿਆ ਕਿ ਇਹ ਜੋ ਉਹਨਾਂ ਨੇ ਮਾਫੀ ਮੰਗੀ ਤਾਂ ਕੇਵਲ ਤਾਂ ਕੇਵਲ ਨਗਰ ਨਿਗਮ ਜਾਂ ਰਾਜਨੀਤਿਕ ਹੋਣ ਦੀ ਲੜਾਈ ਨੂੰ ਬਚਾਉਣ ਵਾਸਤੇ ਕੀਤਾ ਤੇ ਜਾਂ ਵਾਕਈ ਹੀ ਪੰਜਾਬ ਦੇ ਭਲੇ ਜਾਂ ਪੰਥਕ ਮੁੱਦਿਆਂ ਦੇ ਉੱਤੇ ਤੇ ਜਾਂ ਮਨ ਦੇ ਭਾਰ ਲਾਉਣ ਕਰਕੇ। ਬਹੁਤ ਪ੍ਰਸ਼ਨ ਨੇ। ਪਰ ਇਹ ਜਿਹੜੀ ਚੋਣ ਆ ਸੁਖਵਿੰਦਰ ਜੀ, ਇਹ ਸ਼੍ਰੋਮਣੀ ਅਕਾਲੀ ਦਲ ਵਾਸਤੇ ਬੇਸ਼ੱਕ ਰਣਨੀਤੀ ਬਦਲ ਕੇ ਇਹਨਾਂ ਨੇ ਕੀਤੀ, ਕਿਉਂਕਿ ਹਰ ਰਾਜਨੀਤਿਕ ਪਾਰਟੀ ਦੀ ਚੋਣ ਲੜਨੀ ਉਸ ਦਾ ਕੰਮ ਆ, ਪਰ ਇਸ ਵੇਲੇ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜੇ ਭੰਵਰ ਜਾਲ ਚੋਂ ਲੰਘ ਰਿਹਾ, ਉੱਥੇ ਇਹ ਚੋਣਾਂ ਦੇ ਵਿੱਚ ਅਗਰ ਹਿੱਸਾ ਨਾ ਲੈਂਦਾ, ਜੋ ਮੇਰੀ ਸਮਝ ਆ, ਤਾਂ ਸੁਖਵਿੰਦਰ ਜੀ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦੇ ਫੇਵਰ ਦੇ ਵਿੱਚ ਇਹ ਗੱਲ ਜਾਂਦੀ ਕਿ ਹਾਂ ਭਈ ਇਹ ਲੋਕ ਵਾਕਿਆ ਹੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਨੇ ਇਹਨਾਂ ਤੇ ਸ਼ਰਤਾਂ ਲਾਈਆਂ ਕਿ ਹਾਂ ਵੀ ਤੁਸੀਂ 6 ਮਹੀਨੇ ਭਰਤੀ ਕਰੋ, ਉਹ ਕਰੋ, ਇਹ ਕਰੋ, ਇਹਨਾਂ ਨੇ ਉਸ ਗੱਲ ਨੂੰ ਦਰਕਿਨਾਰ ਕਰਕੇ ਝਟ ਚੋਣਾਂ ਵਿੱਚ ਕੁੱਦਣ ਦਾ ਫੈਸਲਾ ਕਰਤਾ ਤੇ ਹੁਣ ਫੈਸਲਾ ਇਹਨਾਂ ਨੇ ਕਰਤਾ। ਲੋਕਾਂ ਦੀ ਕਚਹਿਰੀ ਜਾਣੀ ਤੇ ਲੋਕਾਂ ਦੀ ਕਚਹਿਰੀ ਸ਼ਹਿਰੀ ਕਚਹਿਰੀ ਆ, ਤਾਂ ਉੱਥੇ ਹਾਲਾਤ ਸਿੱਧੂ ਸਾਹਿਬ ਜਿਹੜੇ ਬਣਨੇ ਉਹ ਸਾਰਿਆਂ ਨੂੰ ਪਤਾ। ਤੇ ਜੇ ਨਤੀਜੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਉਹੋ ਜਿਹੇ ਨਹੀਂ ਹੁੰਦੇ ਤਾਂ ਫਿਰ ਸਧਾਰਨ ਆ ਕਿ ਸ਼੍ਰੋਮਣੀ ਅਕਾਲੀ ਦਲ ਹੋਰ ਅਸੀਂ ਕਹਿ ਸਕਦੇ ਨਿਗਾਰ ਵੱਲ ਜਾਏਗਾ। ਬਾਕੀ ਹਰ ਪਾਰਟੀ ਦਾ ਆਪੋ ਆਪਣਾ ਫੈਸਲਾ ਹੁੰਦਾ, ਦੇਖੋ ਕਿ ਭਵਿੱਖ 'ਚ ਕੀ ਹੁੰਦਾ ਹੈਗਾ।
ਚਲੋ ਉਧਰ ਅਣਖੀ ਸਾਹਿਬ, ਜੇ ਆਪਾਂ ਗੱਲ ਕਰੀਏ ਕਿ ਬਿਕਰਮ ਸਿੰਘ ਮਜੀਠੀਆ ਅੱਜ ਕੋਈ ਅਹਿਮ ਖੁਲਾਸੇ ਸਬੂਤਾਂ ਸਮੇਤ ਕਰਨ ਜਾ ਰਹੇ ਆ, ਔਰ ਉਦੋਂ ਪਹਿਲਾਂ ਉਹਨਾਂ ਨੇ ਕੱਲ ਇੱਕ ਲੈਟਰ ਡੀਜੀਪੀ ਸਾਹਿਬ ਨੂੰ ਲਿਖੀ ਸੀ। ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਉੱਪਰ ਜਿਹੜਾ ਹੋਇਆ ਹਮਲਾ, ਉਹਦੀ ਜਾਂਚ ਜਿਹੜੀ ਹੈ ਉਹ ਲੋਕਲ ਪੁਲਿਸ ਤੋਂ ਲਈ ਜਾਵੇ, ਗੁਰਪ੍ਰੀਤ ਭੁੱਲਰ ਹੋਣਾ ਤੋਂ ਲਈ ਜਾਵੇ। ਔਰ ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਐਸਪੀ ਹਰਪਾਲ ਰੰਧਾਵਾ ਜਿਹੜੇ ਉੱਥੇ ਚੌੜਾ ਨੂੰ ਮਿਲ ਰਹੇ ਸੀ ਦਰਬਾਰ ਸਾਹਿਬ ਦੇ ਅੰਦਰ ਵਾਰ-ਵਾਰ, ਉਹਨਾਂ ਦੀ ਮਿਲੀ ਭੁਗਤ ਸੀ, ਉਹਨਾਂ ਤੇ ਕਾਰਵਾਈ ਕਰੇ, ਉਹਨਾਂ ਨੂੰ ਗ੍ਰਿਫਤਾਰ ਕਰੇ। ਔਰ ਇੱਕ ਅਹਿਮ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਅੱਜ 2 ਵਜੇ ਕਰਨੀ ਹੈ ਸਬੂਤਾਂ ਸਮੇਤ। ਔਰ ਨਾਲ ਹੀ ਨਾਲ ਜੇ ਮੈਂ ਗੱਲ ਕਰਾਂ, ਕੱਲ ਜਿਹੜੀ FIR ਦੇ ਉੱਪਰ ਵੱਡਾ ਖੁਲਾਸਾ ਅਕਾਲੀ ਦਲ ਦਾ ਕੀਤਾ ਗਿਆ, ਜਿਹਦੀ FIR ਦੇ ਵਿੱਚ ਲਿਖਿਆ ਕਿ ਗੁੱਥਮ ਗੁੱਥੀ ਦੇ ਦੌਰਾਨ ਗੋਲੀ ਜਿਹੜੀ ਚੱਲੀ ਹੈ, ਉਹਦੇ ਤੇ ਵੀ ਅਕਾਲੀ ਦਲ ਨੂੰ ਖਾਸਾ ਜਿਹੜਾ ਇਤਰਾਜ਼ ਹੈ ਸਾਹਿਬ।
ਦੇਖੋ, ਅਕਾਲੀ ਦਲ ਦਾ ਇਤਰਾਜ਼ ਤਾਂ ਕਾਫੀ ਹੱਦ ਤੱਕ ਜਾਇਜ਼ ਹੈਗਾ, ਕਿਉਂਕਿ ਜੇਕਰ ਉਹਨਾਂ ਦੇ ਲੀਡਰ ਦੇ ਉੱਤੇ ਕੋਈ ਹਮਲਾ ਹੁੰਦਾ ਤੇ ਪੁਲਿਸ ਨਿਰਪੱਖ ਜਾਂਚ ਨਹੀਂ ਕਰ ਪਾਉਂਦੀ, ਪੁਲਿਸ ਜਿਹੜੀ ਗੁੰਗਲੂਆਂ ਤੋਂ ਮਿੱਟੀ ਝਾੜਦੀ ਹੈ, ਤਾਂ ਕੁਦਰਤੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਰਡਾਰ ਤੇ ਪੰਜਾਬ ਸਰਕਾਰ ਤਾਂ ਪੰਜਾਬ ਪੁਲਿਸ ਆਵੇਗੀ ਆਵੇਗੀ, ਇਹਦੇ 'ਚ ਕੋਈ ਦੋ ਰਾਵਾਂ ਹੈ ਨਹੀਂ। ਕਿਉਂਕਿ ਜਿਸ ਤਰੀਕੇ ਦੀ FIR ਸਾਹਮਣੇ ਆਈ ਆ, ਉਹਦੇ ਵਿੱਚ narayan singh chaura ਨੂੰ ਸੰਗਤ ਦਾ ਦੱਸਿਆ ਗਿਆ ਕਿ ਸੰਗਤ ਵਿੱਚੋਂ ਆਇਆ ਇੱਕ ਵਿਅਕਤੀ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਕਿ ਉਹ ਬੱਬਰ ਖਾਲਸਾ ਦਾ ਹੈਗਾ ਮੈਂਬਰ ਹੈਗਾ। ਹੁਣ ਇਹ ਜਿਹੜੀ FIR launch ਕੀਤੀ ਗਈ ਆ, ਇਹ ਪੁਲਿਸ ਨੇ ਆਪਣੀ ਮਰਜ਼ੀ ਨਾਲ ਕੀਤੀ ਹੈ। ਸੰਗਤ ਵਿੱਚੋਂ ਆਇਆ ਵਿਅਕਤੀ, ਠੀਕ ਆ ਕਿ ਉਹ ਬੰਦਾ ਕਹਿ ਸਕਦਾ ਕਿ ਬੱਬਰ ਖਾਲਸਾ ਦਾ ਦੱਸੋ ਮੇਰੇ ਕਿਹੜੇ ਸੰਬੰਧ ਆ, ਉਹ ਇੱਕ ਲੀਗਲ ਪ੍ਰੋਸੈਸ ਹੈਗਾ। ਹੁਣ ਇਸ ਸਥਿਤੀ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਗੁੱਥਮ ਗੁੱਥਾ ਵੀ ਲਿਖਿਆ, ਤਾਂ ਇਸ ਚੀਜ਼ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਨਾਰਾਜ਼ਗੀ, ਲੀਡਰ ਨਾਰਾਜ਼ਗੀ ਪ੍ਰਗਟ ਕਰਦੇ ਆ, ਤੇ ਜਿਸ ਦਿਨ ਦਾ ਹਮਲਾ ਹੋਇਆ ਉਦੋਂ ਤੋਂ ਲੈ ਕੇ ਹੁਣ ਤੱਕ ਇਸ ਮੁੱਦੇ ਦੇ ਉੱਤੇ ਜੇ ਪੂਰਨ ਕਮਾਨ ਸੰਭਾਲੀ ਹੈ ਤਾਂ ਕੇਵਲ ਬਿਕਰਮ ਸਿੰਘ ਮਜੀਠੀਆ ਨੇ ਸੰਭਾਲੀ ਹੈ। ਹੋਰ ਮੇਰਾ ਖਿਆਲ ਕੋਈ ਲੀਡਰ ਵੀ ਇਸ ਸੰਬੰਧੀ ਜਿਹੜਾ ਬਿਆਨ ਨਹੀਂ ਦੇ ਰਹੇ, ਬਿਆਨ ਦੇ ਰਹੇ ਨੇ ਰੋਜੀ ਬਰਕੰਦੀ ਵਰਗੇ ਜਾਂ ਹੋਰ ਬੰਦੇ ਜੀ, ਹਾਂਜੀ ਗੁਨਾਹਾਂ ਦੀ ਮਾਫੀ ਮੰਗ ਲਈ, ਇਹ ਉਹ ਬਿਆਨ ਹੋਰ ਤਰੀਕੇ ਨਾਲ। ਪਰ ਜਿਸ ਤਰੀਕੇ ਦੀ ਇਸ ਫਰੰਟ ਤੇ ਲੜਾਈ ਲੜੀ ਜਾ ਰਹੀ ਹੈ, ਬਿਕਰਮ ਸਿੰਘ ਮਜੀਠੀਆ ਤੋਂ ਇਲਾਵਾ ਮੇਰਾ ਨਹੀਂ ਖਿਆਲ ਕੋਈ ਹੋਰ ਨੇਤਾ ਜਿਹੜਾ ਸੈਕੰਡ ਕਤਾਰ ਦਾ ਨੇਤਾ ਹੋਵੇ ਜਾਂ ਪਹਿਲੀ ਕਤਾਰ ਦਾ ਹੀ ਹੋਣ, ਕਿਸੇ ਨੇ ਕੋਈ ਬਿਆਨ ਜਿਹੜਾ ਇੱਦਾਂ ਦਾ ਆਇਆ ਨਹੀਂ ਹੈਗਾ। ਹੁਣ ਇਸ ਚੀਜ਼ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਨੇ ਇਹ ਗੱਲ ਕਹੀ ਹੈ ਕਿ ਅਸੀਂ ਉਹਨਾਂ ਡੀਜੀਪੀ ਸਾਹਿਬ ਨੂੰ ਪੱਤਰ ਲਿਖਿਆ ਕਿ ਜਿਹਦੇ ਵਿੱਚ ਭੁੱਲਰ ਹੋਣਾ ਦੇ ਉੱਤੇ ਤੇ ਹਰਪਾਲ ਸਿੰਘ ਰੰਧਾਵੇ ਜਿਹੜੇ ਉੱਥੋਂ ਦੇ ਐਸਪੀ ਨੇ, ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਕੀਤੀ ਜਾਵੇ, ਕਿਉਂਕਿ ਪੁਲਿਸ ਜਾਂਚ ਦਾ ਸਾਨੂੰ ਭਰੋਸਾ ਨਹੀਂ ਤੇ ਪੁਲਿਸ ਜਿਹੜੀ ਜਾਂਚ ਆ ਕਿਸੇ ਨਿਰਪੱਖ ਏਜੰਸੀ ਤੋਂ ਕਰਾਈ ਜਾਵੇ। ਇਹ ਉਹਨਾਂ ਨੇ ਇੱਕ ਪੱਤਰ ਜਿਹੜਾ ਉਹ ਲਿਖਿਆ ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਅੱਜ 2 ਵਜੇ ਉਹ ਕੋਈ ਅਹਿਮ ਪ੍ਰੈਸ ਕਾਨਫਰੰਸ ਕਰਨਗੇ ਜਿਹਦੇ ਵਿੱਚ ਕੁਝ ਸਬੂਤ ਉਹ ਲੋਕਾਂ ਦੇ ਸਾਹਮਣੇ ਲੈ ਕੇ ਆਉਣਗੇ। ਸਿੱਧੂ ਸਾਹਿਬ, ਇਹ ਜੋ ਲੜਾਈ ਇਸ ਵੇਲੇ ਚੱਲ ਰਹੀ ਹੈ, ਜਿਸ ਤਰੀਕੇ ਦੀ ਇਹ ਘਟਨਾਵਾਂ ਚੱਲ ਰਹੀਆਂ ਨੇ ਔਰ ਪੁਲਿਸ ਇਹਨਾਂ ਘਟਨਾਵਾਂ ਨੂੰ ਲੈ ਕੇ ਬਹੁਤ ਲੋਕਾਂ ਦੇ ਜਿਹੜੇ ਨਵੇਂ ਨਵੇਂ ਨਿੱਤ ਖੁਲਾਸੇ ਜਿਹੜੇ ਹੋ ਰਹੇ ਆ। ਖੁਲਾਸਿਆਂ ਨੂੰ ਮੈਂ ਤਾਂ ਕਰਕੇ ਗੱਲ ਕੀਤੀ, ਕੱਲ੍ਹ ਇੱਕ ਖਬਰ ਜਿਹੜੀ ਹੋਰ ਸਾਹਮਣੇ ਆਉਂਦੀ ਹੈ, ਜਿਸ ਤਰੀਕੇ ਨਾਲ narayan singh chaura ਨੂੰ ਜਿਹੜਾ ਜਸਵੀਰ ਸਿੰਘ ਨਾਂ ਦਾ ਇੱਕ ਜਿਹੜਾ ASI ਉਹ ਫੜਦਾ ਹੈਗਾ, ਤਾਂ ਉਸ ਦਿਨ ਕਿਹਾ ਗਿਆ ਕਿ ਇੱਕ ਹੋਰ ਦੋ ਪੁਲਿਸ ਦੇ ਜਿਹੜੇ ਕਰਮਚਾਰੀ ਸਨ ਜਿਨ੍ਹਾਂ ਨੂੰ ਫੜਿਆ, ਤਾਂ ਉਹ ਵਿਅਕਤੀ ਨੇ ਖੁਲਾਸਾ ਕੀਤਾ ਕਿ ਨਹੀਂ, ਮੈਂ ਤਾਂ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਖਲੋਤਾ ਸਾਂ, ਮੈਂ ਤਾਂ ਉਹਨਾਂ ਦਾ ਧਿਆਨ ਜਿਹੜਾ ਰੱਖ ਰਿਹਾ ਸਾਂ, ਕਹਿੰਦਾ ਮੈਂ ਤਾਂ ਪੁਲਿਸ ਕਰਮਚਾਰੀ ਹੈ ਹੀ ਨਹੀਂ। ਇਹ ਵੀ ਪੁਲਿਸ ਦੀ ਜਿਹੜੀ ਅਸੀਂ ਕਹਿ ਸਕਦੇ ਕਿ ਪੁਲਿਸ ਦੀ ਜਿਹੜੀ ਬਿਆਨਬਾਜ਼ੀ ਆ ਉਹਦੇ ਉੱਤੇ ਸ਼ੱਕ ਜਿਹੜੇ ਉਹ ਪ੍ਰਗਟ ਕਰਦੇ ਆ। ਉਹ ਪਤਾ ਨਹੀਂ ਕਿਸੇ ਮਾਰਕੀਟ ਕਮੇਟੀ ਦਾ ਸੋ ਆਪਣੇ ਢੀਂਡਸਾ ਸਾਹਿਬ ਦੇ ਇਲਾਕੇ ਦਾ ਉਹ ਮੈਂਬਰ ਹੈਗਾ ਜਿਹੜਾ ਉਹਨਾਂ ਦੇ ਕੈਂਪ ਦਾ ਗਿਣਿਆ ਜਾਂਦਾ, ਉਹਨੂੰ ਵੀ ਪੁਲਿਸ ਨੇ ਆਪਣੇ ਖਾਤੇ ਵਿੱਚ ਪਾ ਲਿਆ। ਤੇ ਜਦੋਂ ਪੁਲਿਸ ਹੁਣ ਇਹੋ ਜਿਹੇ ਵਿਅਕਤੀਆਂ ਨੂੰ ਕਰਕੇ ਆਪਣੀ ਪਿੱਠ ਥਾਪੜਨ ਦਾ ਯਤਨ ਕਰੇਗੀ ਤਾਂ ਸਿੱਧੂ ਸਾਹਿਬ ਫਿਰ ਸਵਾਲ ਤਾਂ ਉੱਠਣਗੇ ਉੱਠਣਗੇ। ਸਵਾਲ ਚਾਹੇ ਉਹ ਬਿਕਰਮ ਸਿੰਘ ਮਜੀਠੀਆ ਨਹੀਂ ਉਠਾਉਣ ਤੇ ਚਾਹੇ ਕੋਈ ਆਮ ਵਿਅਕਤੀ ਉਠਾਵੇ, ਚਾਹੇ ਕੋਈ ਪੱਤਰਕਾਰ ਉਠਾਵੇ, ਸਵਾਲ ਤਾਂ ਉੱਠਣਗੇ ਉੱਠਣਗੇ। ਕਿਉਂਕਿ ਇਸ ਘਟਨਾ ਨੂੰ ਹੋਇਆਂ ਅਜੇ ਤੱਕ ਮੇਰੇ ਖਿਆਲ 5 ਜਾਂ 6 ਦਿਨ ਹੋ ਚੱਲੇ ਆ, ਪਰ ਪੁਲਿਸ ਨੇ ਅੱਜ ਤੱਕ ਕੋਈ ਵੀ ਅਧਿਕਾਰਤ ਤੌਰ ਤੇ ਇਹਦੇ ਸੰਬੰਧੀ ਕੋਈ ਬਿਆਨ ਜਿਹੜਾ ਉਹ ਜਾਰੀ ਨਹੀਂ ਕੀਤਾ। ਹਾਂ, ਦੂਜੇ ਪਾਸੇ ਕਹੀ ਜਾਂਦੇ ਆ ਕਿ ਲਖੀਮਪੁਰ ਚ ਉਹਨੇ ਹਥਿਆਰ ਰੱਖੇ ਆ, ਇਹ ਕੀਤਾ ਉਹ ਕੀਤਾ, ਪਰ ਅਥੈਂਟਿਕ ਗੱਲ ਜਿਸ ਤਰੀਕੇ ਨਾਲ ਸੁਖਚੈਨ ਸਿੰਘ ਗਿੱਲ ਹੁਣੀ ਆਣ ਕੇ ਸਰਕਾਰ ਦਾ ਪੱਖ ਜਾਂ ਪੁਲਿਸ ਦਾ ਪੱਖ ਰੱਖਦੇ ਆ, ਅਜੇ ਤੱਕ ਉਹਨਾਂ ਨੇ ਕੋਈ ਪੱਖ ਨਹੀਂ ਰੱਖਿਆ, ਜਿਸ ਕਰਕੇ ਪੁਲਿਸ ਦੀ ਕਾਰਜਕਾਰੀ ਕੁਦਰਤੀ ਤੌਰ ਤੇ ਸਵਾਲਾਂ ਦੇ ਘੇਰੇ 'ਚ। ਹੁਣ ਦੇਖੋ ਕਿ 2 ਵਜੇ ਬਿਕਰਮ ਸਿੰਘ ਮਜੀਠੀਆ ਕੀ ਪ੍ਰੈਸ ਬਿਆਨ ਕਰਦੇ, ਕਿਹੜੇ ਅਹਿਮ ਐਲਾਨ ਜਿਹੜੇ ਕਰਦੇ ਨੇ। 2 ਵਜੇ ਦੀ ਪ੍ਰੈਸ ਕਾਨਫਰੰਸ ਦੀ ਸਿੱਧੂ ਸਾਹਿਬ ਜ਼ਰੂਰ ਉਡੀਕ ਰਹੇਗੀ।